ਗਲਤੀ ਨਾ ਲੈ ਕੇ ਜਾਇਓ, ਕੋਈ ਚੰਗੀ ਵਿਚਾਰ ਲੈ ਕੇ ਜਾਇਓ ਤੇ ਜੀਵਨ ਬਣਾਇਓ। ਧੰਨਵਾਦ ਹੈ ਸਾਊਂਡ ਵਾਲੇ ਵੀਰ ਦਾ, ਬਹੁਤ ਸੋਹਣਾ ਸਾਊਂਡ ਹੈ। ਪਹਿਲਾਂ ਤਾਂ ਦੋ ਚਾਰ ਚੀਕਾਂ ਹੀ ਮਾਰੀਆਂ ਨੇ, ਫਿਰ ਹੋ ਗਿਆ ਠੀਕ। ਤੇ ਸਾਊਂਡ ਵੀਰ ਸਾਡੇ ਲਾਈਵ ਵਾਲੇ ਪ੍ਰੀਤ ਵੀਰ ਜੀ, ਨਾਨਕਸਰ ਕਲੇਰਾਂ YouTube channel ਤੇ ਚੱਲਦਾ ਹੈ, ਹੋਰ ਵੀ ਚੈਨਲਾਂ ਤੇ ਲਾਈਵ ਚੱਲ ਰਿਹਾ। ਕੀ ਨਾਮ ਹੈ ਤੁਹਾਡੇ ਚੈਨਲ ਦਾ? ਕੀ ਨਾਮ ਹੈ? ਇੱਥੋਂ ਹੀ ਦੱਸ ਦਿਓ, ਕੋਈ ਨਹੀਂ। 0365 ਲਾਈਵ ਰਾਮੂ ਵਾਲੇ ਦਾ ਹੀ ਹੈ, ਇਹ ਤੇ ਵੀ ਲਾਈਵ ਚੱਲਦਾ ਹੈ, ਸੈਂਕੜਿਆਂ ਸੰਗਤ ਸੁਣ ਰਹੀ ਹੈ। ਕਹਿੰਦੇ ਹੁਣ ਹਟ ਜਾਓ ਬਸ, ਇਹ ਹੁਣ ਤਾਂ ਦੋ ਪਾਤੇ, ਫਿਰ ਐ ਨਾ ਉਹ ਵੀ ਐ ਖਿੱਚ ਲੈਣ ਮੁੜ ਕੇ। ਤੋ ਹੱਸਦੇ ਵਸਦੇ ਰਹੋ, ਰੰਗੀ ਵਸੋ, ਹੱਸਦਿਆਂ ਦੇ ਘਰ ਵਸਦੇ, ਖੁਸ਼ ਰਿਹਾ ਕਰੋ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ, ਆਨੰਦ ਪਿਆ ਮੇਰੀ ਮਾਏ। ਸਤਿਗੁਰੂ ਮੈਂ ਪਾਇਆ, ਸਤਿਗੁਰ
ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸਭ
ਦੋਤਾ ਗਾਵੋ ਹਰੀ ਕੇਰਾ
ਮਨ ਜਿਨੀ ਵਸਾਇਆ। ਕਹਿ ਨਾਨਕ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ
ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਏ ਸਾਹਿਬਾ ਕਿਆ ਨਹੀਂ ਘਰ ਤੇਰੇ, ਸਭ ਕਿਛ ਹੈ ਜਿਸ ਤੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸਾਥ ਸੁਖ ਮਨੈ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵੇਟੋ ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਸਰੋ ਪਿਆਰੋ,
ਸਾਚਾ ਨਾਮ ਮੇਰਾ ਆਧਾਰੋ ਵਾਜੇ।
ਸ਼ਬਦ ਘਰ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਨ ਕਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਪਾਇਆ ਨਾਮ ਹਰ ਕੈ ਲਾਗੇ।
ਐ ਨਾਨਕ ਤੈਸ ਕੋ ਆਦਿ ਕਰ ਅਨਹਦ ਵਾਜੇ।
ਸੁਭਾਗਿਓ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ। ਦੂਰੇ
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ।
ਤੇ ਪੁਨੀਤ ਕਹਤੇ ਪਵੇ ਸਤਿਗੁਰਿਆਂ ਭਰਪੂਰੇ।
ਬਿਨਵੰਤ ਨਾਨਕ ਚਰਨ ਲਾਗੇ ਵਾਜੇ ਅਨਹਦ ਤੂਰੇ।
ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਜਿਸ ਰਾਤ ਹੋਇ ਦਾਈ ਦਾਇਆ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ
ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਕੇਤੀ ਛੁੱਟੀ ਨਾਲ, ਕੇਤੀ ਛੁੱਟੀ ਨਾਲ।
ਤੁਧ।